ਬਸ ਤੂੰ 5 ਮਿੰਟ ਖੜਾ, ਮੈਂ ਹੁਣੀ ਲਾਉਣਾ ਕੋਈ ਸਕੀਮ, ਪੈਸੇ ਤਾਂ ਐ ਆ ਜਾਣਗੇ। ਬੈਠ ਤੂੰ।
ਲੈ ਇਹ ਜਗਾੜੀ ਚੰਗਾ, ਮੂੰਹੋਂ ਬੋਲ ਨਹੀਂ ਨਿਕਲਣ ਦਿੰਦਾ, ਉਹਦੀ ਪੂਰੀ ਕਰ ਦਿੰਦਾ। ਚੱਲ ਤੈਂ ਕੀ ਲੈਣਾ, ਜਿੱਥੋਂ ਮਰਜ਼ੀ ਪੂਰੇ ਕਰੇ, ਤੈਨੂੰ ਤਾਂ ਪੈਸਿਆਂ ਤੱਕ ਮਤਲਬ ਆ। ਮੇਰਾ ਸੂਟ ਅੱਜ ਮੈਂ ਕੀ ਲੈਣਾ ਕਿਸੇ ਤੋਂ। ਬੇ ਜਾ ਕੇ ਦਾਣਾ ਲਿਆ ਕੇ ਦੇ।
ਦਾਣਾ ਲੈ, ਇਹ ਕਿੱਡੀ ਗੱਲ ਹੈ, ਹੱਥ ਕਰੋ।
ਹਾਂ।
ਇਹ ਆ ਲਓ ਇੱਕ।
ਕੰਜਰਾ ਇਹ ਦਾਣਾ ਨਹੀਂ, ਉਹ ਜਿਹੜਾ ਚੱਕੀ ਤੇ ਧਰਿਆ ਹੋਇਆ ਉਹ ਕਹਿੰਦੀ ਆ ਜਾ ਕੇ ਲਿਆ ਦੇ।
ਹੋਰ ਆ।
ਮੈਂ ਤੈਨੂੰ ਕਦੋਂ ਕਿਹਾ ਵੀ ਮੈਂ ਤੈਨੂੰ ਰਿਸ਼ਤਾ ਕਰਾਉਂਗੀ ਆਪਣੀ ਭੈਣ ਦਾ?
ਕਿਹਾ ਤਾਂ ਨਹੀਂਗਾ, ਕਰਾਉਂਦੀ ਨਹੀਂ ਫਿਰ ਤੂੰ।
ਮੇਰੀ ਗੱਲ ਸੁਣ, ਮੇਰੀ ਭੈਣ ਤਾਂ ਪਹਿਲੇ ਹੀ ਮੰਗੀ ਹੋਈ ਐ, ਤੂੰ ਤਾਂ ਭੁੱਲ ਹੀ ਜਾ ਉਹਨੂੰ ਵੀ ਤੇਰਾ ਰਿਸ਼ਤਾ ਕਰਾਉਂਗੀ ਮੈਂ, ਦੱਸ।
ਅੱਛਾ ਹੈ ਭਾਬੀ, ਤੂੰ ਕਹਿੰਦੀ ਸੀ ਵੀ ਤੇਰੀ ਮਾਸੀ ਦੀ ਕੁੜੀ ਹੈ ਕੋਈ ਵੀ ਉਹਦਾ।
ਹਾਂ। ਵੇ ਆਤਮਾ, ਮੇਰੀ ਗੱਲ ਸੁਣ, ਖੇਤ ਨਾ ਬੰਦੇ ਕੰਮ ਕਰੀ ਜਾਂਦੇ ਨੇ, ਉਹਨਾਂ ਵਾਸਤੇ ਨਾ ਰੋਟੀ ਲੈ ਜਾ ਜਾ ਕੇ।
ਹਾਂਜੀ। ਨੋ, ਮੇਰੇ ਕੋਲ ਟਾਈਮ ਨਹੀਂ ਹੈਗਾ।
ਟਾਈਮ ਨੂੰ ਇਹੋ ਜਿਹਾ ਕੀ ਕੰਮ ਕਰਦੇ ਜਿਹੜਾ ਟਾਈਮ ਨਹੀਂ ਤੇਰੇ ਕੋਲ?
ਉਹ 100 ਕੰਮ ਨੇ ਬੰਦੇ ਲਵੇ, ਨਹੀਂ ਟਾਈਮ ਹੈਗਾ, ਮੈਂ ਨਹੀਂ ਜਾ ਸਕਦਾ।
ਕੀ ਗੱਲ? ਤੂੰ ਲੈ ਜਾ ਯਾਰ ਰੋਟੀ, ਫਿਰ ਕਿੱਡੀ ਗੱਲ ਹੈ ਜੇ ਰੋਟੀ ਫੜਾਏਗਾ।
ਨਾ ਤੇਰੇ ਲੱਤਾਂ ਟੁੱਟੀਆਂ ਹੋਈਆਂ ਨੇ, ਤੂੰ ਵਗ ਜਾ।
ਨਾ ਐ ਕਾਹਤੋਂ ਬੋਲੀ ਜਾਂਦਾ ਵੀਰ ਜੀ ਨੂੰ? ਤੈਨੂੰ ਪਤਾ ਹੀ ਨਹੀਂ ਹੈਗਾ ਵੀ ਕਿਵੇਂ ਬੋਲਣਾ ਹੈ।
ਕੀ ਗੱਲ ਹੋ ਗਈ ਆਤਮੇ?
ਕੁਛ ਨਹੀਂ ਭਾਬੀ ਜੀ।
ਰੋਟੀ ਨੂੰ ਕਹਿ ਰਹੇ ਨੇ, ਫੜਾਇਆ ਜਾ ਕੇ ਰੋਟੀ।
ਦੇ ਆਉਣੇ ਜੀ।
ਚੱਲ ਠੀਕ ਹੈ, ਐ ਕਰ ਭੈਣੇ ਬੰਨ ਤੇ ਰੋਟੀ, ਜਾਊਗਾ ਫੜਾਉਣ ਰੋਟੀ ਹਨਾ।
ਆਪਾਂ ਹੁਣੀ ਵਗ ਜਾਂਦੇ ਜੀ, ਗੱਲ ਕੀ ਆ। ਆ ਲਓ ਬੰਨੋ ਕਿਰਾ,
ਚੱਲ ਚੰਗਾ,
ਕਮਾਲ ਦੀ ਗੱਲ ਹੈ।
ਬੰਨ ਤੇ ਜਾ ਕੇ ਰੋਟੀ ਹੁਣ।
ਬੰਦ ਨਹੀਂ ਰੋਟੀ ਦਾ।
ਲਿਆਓ ਲਿਆਓ।
ਮੇਰੀ ਗੱਲ ਸੁਣੋ ਜੀ, ਜੇ ਕੋਈ ਕੰਮ ਕਰਾਉਣਾ ਹੁੰਦਾ ਨਾ ਇਹ ਤੋਂ ਤੁਸੀਂ ਮੈਨੂੰ ਕਿਹਾ ਕਰੋ, ਤੁਹਾਨੂੰ ਤਾਂ ਇਹ ਟਿੱਚ ਨਹੀਂ ਜਾਣਦਾ, ਮੈਂ ਹੈਗੀ ਉਹਨਾਂ ਦੀ ਭਰਜਾਈ। ਕਿਉਂ ਆਤਮੇ?
ਹਾਂ ਹਾਂ, ਕੋਈ ਗੱਲ ਨਹੀਂ ਜੀ, ਦੱਸਿਆ ਕਰੋ ਤੁਸੀਂ, ਹੁਕਮ ਕਰੋ ਭਾਬੀ ਜੀ, ਆਪਾਂ ਤੁਹਾਨੂੰ ਕਦੇ ਜਵਾਬ ਦਿੱਤਾ ਕਿਸੇ ਗੱਲ ਨੂੰ?
ਦੇਖਿਆ ਜੀ।
ਇਹੀ ਲੋਟ ਆਉਣਾ। ਚੱਲ ਠੀਕ ਆ।
ਚੰਗਾ ਰੋਟੀ ਫੜ ਕੇ ਫੜਾ ਦੋ ਆਤਮੇ ਨੂੰ। ਚੰਗਾ ਆਤਮੇ, ਜੋ ਰੋਟੀ ਫੜਾਇਆ ਨਾ ਫਿਰ ਇੱਕ ਅੱਧਾ ਹੋਰ ਕੰਮ ਆ, ਆ ਕੇ ਕਰਾ ਦੀ ਮੇਰੇ ਨਾਲ।
ਨਾ ਮੈਂ ਇਹ ਕਹਿੰਦਾ ਤੁਸੀਂ ਫੋਨ ਫਾਨ ਨਹੀਂ ਕਰਿਆ ਤੁਸੀਂ ਪੇਕੇ?
ਕਰਿਆ ਸੀਗਾ, ਮੇਰੀ ਭੈਣ ਕਹਿੰਦੀ ਸੀ ਆਉਣ ਵਾਲੀ ਆ ਉਹ।
ਅੱਛਾ।
ਹਾਂ, ਆਊਗੀ ਇੱਥੇ, ਮੈਂ ਸਪੈਸ਼ਲ ਬੁਲਾਈ ਹੈ ਤੇਰੇ ਵਾਸਤੇ। ਮੈਂ ਕਿਹਾ ਚੱਲ ਇਹਨੇ ਤੁਹਾਡੀ ਜਾਣ ਪਛਾਣ ਹੋ ਜੂਗੀ, ਕਰੋ ਫਿਰ ਵਿਆਹ ਵੀ ਹੋਣਾ, ਫਿਰ ਆਸਾਨੀ ਹੁੰਦੀ ਆ ਸਮਝਣ ਚ ਇੱਕ ਦੂਜੇ ਨੂੰ।
ਹਾਂ ਚੱਲ ਠੀਕ ਆ, ਰੋਟੀ ਬਣਾ ਲੈਂਦੇ ਕਿਤੇ।
ਹਾਂ ਮੇਰੀ ਗੱਲ ਸੁਣ, ਉਹ ਤੋਂ ਬਾਅਦ ਆ ਕੇ ਨਾ ਮੈਂ ਮਸ਼ੀਨ ਲਗਾਉਂਗੀ, ਕੱਪੜੇ ਮਾੜੇ ਪਾਣੀ ਚੋਂ ਕਰਦੀ, ਦੇਖੀ ਮੇਰੇ ਢੂਹੀਆਂ ਬਾਹਲੀ ਦੁਖਦੀ ਆ, ਆ ਮੈਥੋਂ ਕੱਟੇ ਨਹੀਂ ਜਾਂਦੇ ਪਾਣੀ ਚੋਂ ਕੱਪੜੇ।
ਹਾਂ ਮੈਂ ਕੋਈ ਨਾ, ਤੂੰ ਜੋ ਮਰਜ਼ੀ ਕਰਾ ਲਈ। ਬਸ ਮੈਂ ਆਇਆ ਹੁਣੀ, ਤੁਸੀਂ ਧੋ ਕੇ ਰੱਖੋ, ਬਸ ਮੈਂ ਹੁਣੀ ਸੁਕਾ ਦੂੰ।
ਠੀਕ ਹੈ ਚੱਲ ਚੰਗਾ, ਬਸ ਮੈਂ ਮਸ਼ੀਨ 'ਚ ਸਰਫ ਪਾ ਕੇ ਕੱਪੜੇ ਸੁੱਟਣੇ ਨੇ, ਉਹ ਤਾਂ ਮੈਂ ਐ ਸੁੱਟ ਦੂੰਗੀ, ਛੇਤੀ ਆ ਜੀ।
ਹਾਂ ਸਿੱਟਣੇ ਸਿੱਟਣੇ ਨੇ ਸਿੱਟ ਦਿਓ, ਨਹੀਂ ਮੈਂ ਆਪ ਸਿੱਟ ਲੂੰ।
ਚੱਲ ਚੰਗਾ ਫਿਰ ਐ ਕਰੀ, ਤੂੰ ਆਪ ਹੀ ਆ ਕੇ ਧੋ ਦੇ। ਚੰਗਾ ਮੈਂ ਦੋ ਘੜੀ ਆਰਾਮ ਕਰ ਲਾਂ, ਮੇਰੀ ਢੂਹੀ ਜੀ ਠੀਕ ਨਹੀਂ ਹੈਗੀ।
ਚੱਲ ਠੀਕ।
ਚੰਗਾ।
ਉਹ ਬਣੀ ਨਹੀਂ ਰੋਟੀ ਹਜੇ? ਲੈ ਆਓ ਛੇਤੀ, ਮੈਂ ਹੋਰ ਕੰਮ ਵੀ ਕਰਨੇ ਨੇ ਘਰੇ ਆ ਕੇ।
ਜੀ ਸੁਣਦੇ ਹੋ?
ਹਾਂ, ਦੱਸ ਕੀ ਹੋ ਗਿਆ?
ਦੇਖੀ ਆ, ਤੁਹਾਨੂੰ ਪਤਾ ਆ ਮਾਸੀ ਦੇ ਮੁੰਡੇ ਦਾ ਵਿਆਹ ਆ ਰਿਹਾ, ਮੈਂ ਕੱਪੜੇ ਜਿਹੇ ਲੈਣੇ ਸੀ।
ਹਾਂ,
ਮੈਂ ਬਾਪੂ ਜੀ ਤੋਂ ਪੈਸੇ ਮੰਗੇ, ਬਾਪੂ ਜੀ ਨੇ ਵੀ ਜਵਾਬ ਦਿੱਤਾ। ਉਹ ਤੁਸੀਂ ਦੇ ਦਿਓ 5000 ਰੁਪਇਆ, ਸੂਟ ਲੈ ਕੇ ਆਉਣੇ ਮੈਂ ਦੋ।
5000 ਰੁਪਈਆ?
ਹੋਰ।
ਮੇਰੇ ਕੋਲੇ ਨਹੀਂ ਹੈਗਾ 5-5000 ਰੁਪਈਆ।
ਕਿਉਂ? ਜੇ ਤੁਸੀਂ ਨਹੀਂ ਦੋਗੇ, ਹੋਰ ਦੱਸੋ ਮੈਨੂੰ ਕੌਣ ਦਊਗਾ? ਬਾਪੂ ਜੀ ਨੇ ਕਿਹਾ, ਉਹਨਾਂ ਨੇ ਵੀ ਜਵਾਬ ਦਿੱਤਾ, ਤੁਹਾਨੂੰ ਕਿਹਾ, ਤੁਸੀਂ ਵੀ ਜਵਾਬ ਦਿੱਤਾ। ਹੋਰ ਦੱਸ ਮੈਂ ਬਾਹਰ ਜਾ ਕੇ ਕਿਤੋਂ ਮੰਗਾ?
ਉਹ ਆਹ ਦਿਨਾਂ 'ਚ ਤਾਂ ਆੜਤੀ ਵੀ ਜਵਾਬ ਦੇ ਦਿੰਦੇ ਨੇ।
ਫਿਰ ਮੈਂ ਕੀ ਕਰਾਂ ਜੇ ਆੜਤੀ ਜਵਾਬ ਦੇ ਦਿੰਦੇ ਨੇ? ਹੁਣ ਤੁਹਾਡੇ ਕੋਲੇ ਕੱਖ ਨਹੀਂ ਹੈਗਾ ਜੇਬ 'ਚ ਕੀ?
ਹਜੇ ਕੁਛ ਨਹੀਂ ਹੈਗਾ, ਜਿਹੜੇ ਤੇਰੇ ਕੋਲ ਸ਼ੂਟ ਪਏ ਨੇ ਨਾ, ਉਹਨਾਂ ਨਾਲ ਹੀ ਡੰਗ ਸਾਰ ਲਾ।
ਦੇਖੀ, ਐ ਕਾਹਨੂੰ ਕਰਦੇ ਹੁੰਦੇ ਹੋ ਜੀ? ਦੇਖੀ, ਜਿਹੜੇ ਪੁਰਾਣੇ ਸੂਟ ਨੇ ਉਹ ਤਾਂ ਸਾਰੇ ਮੇਰੀਆਂ ਸਹੇਲੀਆਂ ਨੇ ਦੇਖ ਰੱਖੇ, ਸਾਰੇ ਰਿਸ਼ਤੇਦਾਰਾਂ ਨੇ ਦੇਖ ਰੱਖੇ ਨੇ।
ਹੁਣ ਕੋਈ ਪੈਸਾ ਨਹੀਂ ਹੈਗਾ ਮੇਰੇ ਕੋਲੇ। ਅੱਗੇ ਤੈਨੂੰ ਕਦੇ ਮੈਂ ਜਵਾਬ ਦਿੱਤਾ? ਜਦੋਂ ਤੈਂ ਮੰਗੇ ਨੇ ਤੈਨੂੰ ਉਹਦੀ ਦੇ ਦਿੰਦਾ ਹੁੰਨਾ। ਜੇ ਤੂੰ ਪੰਜ ਮੰਗਦੇ ਆ, ਮੈਂ ਕਹਿੰਦਾ ਵੱਧ ਲੈ ਜਾ, ਕੋਈ ਗੱਲ ਨਹੀਂ, ਲੋੜ ਪੈ ਜਾਂਦੀ ਆ ਕੋਲੇ।
ਚੰਗਾ, ਨਾ ਦੇ, ਕੋਈ ਗੱਲ ਨਹੀਂ। ਜੇ ਹੁਣ ਤੁਹਾਡੇ ਵਿਆਹ ਹੋਇਆ ਨਾ ਕਿਸੇ ਰਿਸ਼ਤੇਦਾਰ 'ਚ, ਮੈਂ ਉੱਥੇ ਵੀ ਨਾ ਸੜੇ ਤੋਂ ਸੜਾ ਸੂਟ ਪਾ ਕੇ ਦਊ, ਫੇਰ ਤੁਹਾਨੂੰ ਪਤਾ ਲੱਗੂਗਾ।
ਮੈਨੂੰ ਕੀ ਆ, ਜਿਹੋ ਜਿਹਾ ਮਰਜ਼ੀ ਪਾ ਦੀ। ਲੈ ਦੱਸ, ਪੈਸੇ ਮੰਗਦੀ ਆ, ਦਿਨਾਂ 'ਚ ਕਿੱਥੇ ਹੁੰਦੇ ਨੇ ਪੈਸੇ ਪਰ।
ਕੋਈ ਨਹੀਂ ਸੁਣਦਾ ਮੇਰੀ ਤਾਂ ਬਸ।
ਕੀ ਗੱਲ ਹੋ ਗਈ ਭਰਜਾਈ? ਕੀ ਗੱਲ?
ਕੁਛ ਨਹੀਂ ਹੋਇਆ ਬਸ।
ਗੱਲ ਤਾਂ ਕੋਈ ਹੈਗੀ ਐ।
ਗੱਲ ਕੀ ਹੋਣੀ ਆ, ਮੇਰੇ ਮਾਸੀ ਦੇ ਮੁੰਡੇ ਦਾ ਵਿਆਹ, ਦੇਖੀ ਮੈਂ ਸੂਟ ਲੈਣਾ ਸੀਗਾ, ਪੈਸੇ ਮੰਗੇ, ਸਾਰਿਆਂ ਨੇ ਹੱਥ ਖੜੇ ਕਰਤੇ। ਬਾਪੂ ਜੀ ਵੀ ਕਹਿੰਦੇ ਮੇਰੇ ਕੋਲ ਹੈ ਨਹੀਂ, ਇਹ ਵੀ ਕਹਿੰਦਾ ਹੈ ਨਹੀਂਗਾ।
ਮੈਂ ਲੈ ਕੇ ਦੇਵਾਂ ਫਿਰ?
ਬੇ ਸੱਚੀ, ਤੂੰ ਕਿੱਥੋਂ ਲੈ ਕੇ ਦੇਂਗਾ?
ਬਸ ਤੂੰ 5 ਮਿੰਟ ਖੜ, ਮੈਂ ਹੁਣੀ ਲਾਉਣਾ ਕੋਈ ਸਕੀਮ, ਪੈਸੇ ਤਾਂ ਐ ਆ ਜਾਣਗੇ। ਬੈਠ ਤੂੰ।
ਲੈ, ਇਹ ਜਗਾੜੀ ਚੰਗਾ, ਮੂੰਹੋਂ ਬੋਲ ਨਹੀਂ ਨਿਕਲਣ ਦਿੰਦਾ, ਉਹਦੀ ਪੂਰੀ ਕਰ ਦਿੰਦਾ। ਚੱਲ ਤੈਂ ਕੀ ਲੈਣਾ, ਜਿੱਥੋਂ ਮਰਜ਼ੀ ਪੂਰੇ ਕਰੇ, ਤੈਨੂੰ ਤਾਂ ਪੈਸਿਆਂ ਤੱਕ ਮਤਲਬ ਆ। ਮੇਰਾ ਸੂਟ ਅੱਜ, ਮੈਂ ਕੀ ਲੈਣਾ ਕਿਸੇ ਤੋਂ।
ਕਿਉਂ ਆਤਮੇ, ਖੇਤ ਰੋਟੀ ਫੜਾਇਆ ਆ?
ਹੂੰ। ਉਹ ਕਾਦੀ ਰੋਟੀ ਫੜਾਇਆ ਯਾਰ?
ਕਿਉਂ, ਕੀ ਹੋ ਗਿਆ?
ਬੈੱਡ ਤਾਂ ਤੂੰ ਐਡਾ ਬੜਾ ਵੱਢ ਲੈਣਾ।
ਤੇ ਗੱਲ ਕੀ ਹੋ ਗਈ? ਗੱਲ ਵੀ ਦੱਸ।
ਗੱਲ ਕੀ ਹੋ ਗਈ, ਉਹ ਬਾਹੀ ਵਾਲੇ ਲਾ ਰਖੇ ਨੇ ਇੰਨੇ ਟਰੈਕਟਰ ਆ, ਤੇਲ ਤਾਂ ਉਹਨਾਂ ਕੋਲੇ ਹੈ ਨਹੀਂ।
ਤੇਲ ਯਾਰ ਸਵੇਰੇ ਤਾਂ ਪਵਾ ਕੇ ਤੋਰਿਆ ਉਹਨਾਂ ਨੂੰ।
ਲੈ ਤੂੰ ਤਾਂ ਯਾਰ ਮਿਣ ਮਿਣ ਕੇ ਮੂੰਹ ਤਾਂ ਐ ਥੋੜੀ ਕਿਤੇ ਗੱਡੀਆਂ ਚੱਲਦੀਆਂ ਹੁੰਦੀਆਂ ਨੇ।
ਲੈ ਹੁਣ ਜਿੰਨਾ ਕੁ ਖਾਂਦੇ ਨੇ ਉਹਨਾਂ ਕੁ ਪਵਾਤਾ, ਹੁਣ ਦੱਸ ਕਿਤੇ ਟੈਂਕੀਆਂ ਨਾ ਫੁੱਲ ਕਰਾ ਦੀ ਉਹਨਾਂ ਨੂੰ।
ਤੂੰ ਐ ਕਰ, ਮੈਨੂੰ ਇਕੱਠਾ ਦੇ 10,000 ਰੁਪਏ ਜੇ ਕੰਮ ਕਰਾਉਣਾ, ਠੀਕ ਹੈ? ਮੈਂ ਕਰਾਵਾਂ ਕੰਮ ਜਾ ਕੇ।
ਰੇਟ ਹਵਾ ਲੈ ਗਏ
ਉਹ ਤਾਂ ਖੜੇ ਨੇ।
ਤੇ ਬੰਦੇ ਵਿਹਲੇ ਬੈਠੇ ਨੇ ਹੈ।
ਹਾਂ।
ਤੇ ਤੂੰ ਮੈਨੂੰ ਫੋਨ ਕਰਦਾ, ਮੈਂ ਆ ਜਾਂਦਾ ਉੱਥੇ।
ਮਾ ਤੂੰ ਆਏਗਾ, ਮੈਂ ਆਇਆ ਤਾਂ ਹੈਗਾ, ਮੈਂ ਪੈਸੇ ਲੈ ਕੇ ਹੁਣ ਦੇ ਆਉਣਾ ਤੇਲ ਪਵਾ ਕੇ।
ਕਿੰਨੇ ਕੁ ਦਾ ਸਰ ਜੂਗਾ?
ਤੂੰ 10,000 ਦੇ ਯਾਰ, ਰੋਜ਼ ਰੋਜ਼ ਕਿਹੜਾ ਮੰਗਦਾ ਫਿਰੂਗਾ ਯਾਰ।
10,000?
ਓਏ ਫਿਰ ਹੁਣ ਇਹ ਕਿਹੜਾ ਇੱਕ ਦਿਨ ਦਾ ਕੰਮ ਹੈ? ਕੱਲ ਨੂੰ ਫਿਰ ਮੰਗੂ ਤੇਰੇ ਤੋਂ ਮੈਂ ਵੀ ਅੱਜ 2000 ਦੇ ਦੇ, ਪਰਸੋਂ ਨੂੰ 2000 ਦੇ ਦੇ।
ਫੜ ਜਾ, ਮੈਂ ਦੇਖਦਾ।
ਮੈਂ ਖਾਣ ਲੱਗਿਆ ਉਹਨਾਂ ਨੂੰ।
ਐਂ ਕਰ, ਆ ਲੈ ਫਿਰ, ਸਾਰੀ ਲੈ ਜਾ, ਜਿੰਨੇ ਦਾ ਡੀਜ਼ਲ ਆਇਆ ਨਾ, ਬਾਕੀ ਪੈਸੇ ਮੋੜ ਦੀ ਘਰੇ ਲਿਆ ਕੇ।
ਉਹ ਮੋੜ ਤੂੰ, ਮੈਂ ਕੀ ਸਿਰ ਚ ਮਾਰਨੇ ਨੇ?
ਉਹ ਹੱਥ ਨੇ ਦਿਹਾੜੀ ਵੀ ਦੇਣੀ ਅਗਲੇ ਨੂੰ।
ਕੋਈ ਨਾ ਕੋਈ ਨਾ, ਦੇ ਦੀ, ਬਥੇਰਾ ਕੁਛ ਆ ਤੇਰੇ ਕੋਲ।
ਸਿੱਧਾ ਵਗ ਜੀ ਹੁਣ। ਉਹ ਸਾਈਕਲ ਤਾਂ ਲੈ ਜਾ।
ਪੈਸੇ ਵੇ ਆ ਕਿੱਥੋਂ ਲੈ ਆਇਆ ਤੂੰ?
ਉਹ ਤੈਂ ਕੀ ਲੈਣਾ ਹੈ? ਤੂੰ ਆਪਦਾ ਕੰਮ ਕਰ।
ਦੱਸ ਦੇ ਕਿੰਨੇ ਦੇ ਨਾਲ ਇਹ?
10,000 ਹੈ।
ਤੇ 10,000 ਵੀ ਕਿਹਨੂੰ ਚੇਪੀ ਲਾਈ ਆ ਤੈਂ ਹੁਣ?
ਉਹ ਚਾਹੇ ਕਿਹਨੂੰ ਮਰਜ਼ੀ ਚੇਪੀ ਲਾਈ ਹੋਵੇ, ਤੈਂ ਕੀ ਲੈਣਾ? ਤੂੰ ਆਪਦਾ ਕੰਮ ਚਲਾ।
ਅੜਿਆ, ਦੱਸ ਦੇ ਨਾ।
ਤੇਰੇ ਮਾਈ ਨੂੰ ਲਾਈਏ ਚੇਪੀ।
ਲੈ, ਉਦੋਂ ਤਾਂ ਮੈਂ ਨਹੀਂ ਕਢਵਾ ਸਕੀ ਪੈਸੇ, ਤੂੰ ਐਸੀ ਕੀ ਗੱਲ ਕੀਤੀ ਜਿਹੜੇ ਉਹਨੇ ਪੈਸੇ ਕੱਢ ਕੇ ਤੇਰੇ ਹੱਥ ਤੇ ਧਰਤੇ?
ਓਏ ਸਾਨੂੰ ਲੋਕ raju ਜਗਾੜੀ ਕਹਿੰਦੇ ਨੇ।
ਵੇ ਜੁਗਾੜੀ ਆ ਫਿਰ, ਕੋਈ ਜੁਗਾੜ ਤਾਂ ਲਾਇਆ ਹੋਣਾ। ਕੱਲ ਕਿਹਨੂੰ ਕੀ ਪਤਾ ਮੈਨੂੰ ਹੀ ਲਾਣਾ ਪੈ ਜੇ ਉਹ ਜੁਗਾੜ, ਦੱਸ ਦੇ।
ਉਹ ਕੋਈ ਨਾ, ਜਿੱਦੇ ਤੈਨੂੰ ਲੋੜ ਪਈ ਤੈਨੂੰ ਦੱਸ ਦਾਂਗੇ। ਨਾਲੇ ਗੱਲ ਸੁਣ, ਇਹਦੇ ਚ ਇੱਕ ਅੱਧਾ ਸੂਟ ਛੋਟੀ ਨੂੰ ਵੀ ਦਵਾ ਦੀ।
ਚਲੋ ਕੋਈ ਗੱਲ ਨਹੀਂ, ਦਵਾ ਦੂੰਗੀ।
ਹਾਂ। ਹਾਂ, ਕਿਉਂਕਿ ਮਾੜਾ ਮੋਟਾ ਰਿਸ਼ਵਤ ਦੇ ਕੇ ਰੱਖੇਂਗੀ ਤਾਂ ਹੀ ਬੀੜੀ ਰਹੂਗੀ, ਨਹੀਂ ਰੌਲਾ ਪਾ ਦੂ। ਚੰਗਾ।
ਉਹ ਤਾਂ ਹੈਗਾ।
ਹਾਂ।
ਚਲ ਠੀਕ ਹੈ। ਲੈ, ਮਿੰਟਾਂ 'ਚ ਕੰਮ ਬਣਾਤਾ। ਮੇਰੀ ਗੱਲ ਸੁਣ, ਐ ਇਹਨੂੰ ਨਾ ਆਹ ਰਿਸ਼ਤੇ ਦੀ ਚਾੜ ਤੇ ਲਾਈ ਰੱਖ ਤੇ ਐਂ ਕੰਮ ਕਰਦਾ ਰੂ। ਉਹ ਸੱਚ, ਛੋਟੀ ਦਾ ਫੋਨ ਆਇਆ ਸੀ, ਕਹਿੰਦੀ ਸੀਗੀ ਕਿ ਸ਼ਾਮ ਵਾਲੀ ਬੱਸ ਆਉਂਗੀ ਮੈਂ ਪਿੰਡ। ਦੇਖਾਂ ਫੋਨ ਕਰਕੇ ਆ ਰਹੀ ਹੈ ਕਿ ਨਹੀਂ ਆ ਰਹੀ। ਜੇ ਆ ਰਹੀ ਹੋਊਗੀ ਫਿਰ ਇਹ ਕੰਜਰ ਨੂੰ ਭੇਜਾਂ ਲੈਣ ਉਹਨੂੰ। ਹਾਂ, ਜਾ ਕੇ ਦੇਖਾਂ।
ਉਹ ਸ਼ੈਰੀ।
ਆ ਕੀ ਹੋ ਗਿਆ?
ਉਹ ਯਾਰ ਕੀ ਹੈ ਯਾਰ, ਤੇਲ ਮੁਕਾਏ ਖੜਾ ਦੇਣਾ ਰੋਜ਼ ਹੀ ਰੋਜ਼।
ਨਾ ਤੂੰ ਚੌੜਾ ਹੋ ਕੇ ਲੈ ਤਾਂ ਜਾਣਾ ਮੋਟਰਸਾਈਕਲ, ਇਹ ਚ ਤੇਲ ਤੂਲ ਪਵਾ ਵੀ ਲਿਆ ਕਰ ਕਦੇ।
ਉਹ ਮੈਂ ਹੀ ਪਵਾਉਣਾ, ਮੈਂ ਹੀ ਪਵਾਇਆ ਦੀ, ਪਰ 7 ਦਿਨ ਹੋ ਗਏ ਖਾਲੀ ਕਰਕੇ ਖੜਾਤਾ।
ਉਹ ਮੈਂ ਤਾਂ ਲੈ ਕੇ ਵੀ ਨੀ ਜਾਂਦਾ ਇਹਨੂੰ ਇੰਨਾ, ਤੂੰ ਹੀ ਲੈ ਕੇ ਜਾਣਾ ਜਿੱਥੇ ਵੀ ਜਾਣਾ।
ਉਹ ਲੈ ਕੇ ਜਾਣਾ, ਤੇਲ ਤਾਂ ਸਾਰਾ ਮੈਂ ਪਵਾਉਣਾ, ਫਿਰ ਹਿਸਾਬ ਮੰਗਣ ਵਗ ਜਾਣਾ ਵੀ ਦੱਸ ਪੈਸੇ ਕਿੱਧਰ ਗਏ, ਤੈਨੂੰ ਇੰਨੇ ਪੈਸੇ ਤਾਂ ਤੈਨੂੰ 10,000 ਦਿੱਤਾ ਸੀ। ਇਹਨਾਂ ਚ ਕੁਛ ਫੂਕ ਦਿਆ ਕਰ, ਪਵਾ ਦਿਆ ਕਰ ਇਹਨਾਂ ਚ।
ਤੂੰ ਐਂ ਕਰ, ਇਹਨੂੰ ਛੱਡ, ਉਹ ਚੱਕ ਸਾਈਕਲ, ਉਹ ਲੈ ਕੇ ਜਾ।
ਮੈਂ ਨਹੀਂ ਜਾਂਦਾ ਯਾਰ, ਮੈਂ ਤਾਂ ਇਸੇ ਤੇ ਜਾਊਂਗਾ ਜੇ ਜਾਣਾ, ਨਹੀਂ ਮੈਂ ਜਾਂਦਾ ਹੀ ਨਹੀਂ।
ਜਾ ਪਵਾ ਲਈ ਫਿਰ ਤੇਲ, ਵਗ ਜਾ।
ਕੀ ਗੱਲ ਹੋ ਗਈ? ਆਂਦੇ ਨੂੰ ਲੜਦੇ ਪਿਓ ਦੋਵੇਂ?
ਪਰ ਜੇ ਕੀ ਦੱਸਾਂ, ਹਫਤਾ ਪਹਿਲਾਂ ਮੈਂ ਤੇਲ ਪਵਾਇਆ ਸੀ 500 ਦਾ, ਖਾਲੀ ਕਰਕੇ ਖੜਾਤਾ।
ਉਹ ਲੜਾ।
ਫਿਰ ਹੋਰ ਮੰਗ ਲਾ ਤੇਰੇ ਬਾਈ ਤੋਂ ਪੈਸੇ।
ਮੇਰੀ ਗੱਲ ਸੁਣ, ਇਹਨੂੰ ਇੰਨੇ ਪੈਸੇ ਦਿੰਨਾ, ਕੀ ਇਹਦੀ ਟੈਂਕੀ ਫੁੱਲ ਨਹੀਂ ਕਰਾ ਸਕਦਾ ਤੂੰ?
ਉਹ ਯਾਰ 500 ਦਾ ਪਵਾਇਆ ਸੀ, ਹੋਰ ਇਹਦੇ ਉੱਤੋਂ ਦੀ ਪਾਵਾਂ।
ਉਹ ਚਲੋ ਛੱਡੋ ਜੀ, ਤੁਸੀਂ ਨਹੀਂ ਪੈਸੇ ਦੇਣੇ, ਤੁਸੀਂ ਜਵਾਬ ਦੇ ਦਿਓ।
ਚੱਕ ਸਾਈਕਲ, ਚੱਕ ਸਾਈਕਲ ਤੇ ਜਾ ਫਿਰ।
ਮੈਂ ਤਾਂ ਜਾਂਦਾ ਨਹੀਂ ਯਾਰ, ਮੈਂ ਤਾਂ ਜਾਂਦਾ।
ਨਾ ਐ ਕਿਉਂ ਸਾਈਕਲ ਤੇ ਜਾਊਗਾ? ਮੇਰੀ ਗੱਲ ਸੁਣੋ, ਐ ਕਿਉਂ ਮੇਰਾ ਦਿਓਰ ਸਾਈਕਲ ਤੇ ਜਾਊਗਾ? ਮੈਂ ਹੈਗੀ ਆ ਉਹਦੀ ਭਰਜਾਈ। ਵੇ ਖੜ ਜਾ ਤੂੰ, ਇੱਕ ਮਿੰਟ ਖੜ।
ਵੇ।
ਲਿਆ ਮੈਨੂੰ ਫੜਾ।
ਤੁਹਾਨੂੰ ਕਿਉਂ ਫੜਾਵਾਂ? ਮੇਰੇ ਪੇਕਿਆਂ ਨੇ ਦਿੱਤੇ ਨੇ ਆਦੇ ਹੋਏ ਮੈਨੂੰ ਸ਼ਗਨ ਵਿਆਹ, ਫੜ 1000 ਰੁਪਇਆ, ਪਵਾ ਲਈ ਤੇਲ ਲੈ, ਤੇ ਥੋਤੇ ਨੇ ਪੈਸੇ।
ਕਿਉਂ? ਹਾ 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 ਹਾ, ਆਈ
ਮੈਨੂੰ ਤਾਂ 500 ਹੀ ਬਹੁਤਾ, ਲੈ ਫੜ।
ਫੇ ਪਵਾ ਲਈ।
ਨਾ ਬਸ, ਬਾਕੀ ਮੈਂ ਆਪੇ ਜੁਗਾੜ ਲਾ ਲੂੰਗਾ।
ਆਈ ਚਮੜਾਲਾ ਚਮੜਾਲਾ ਹੋਰ ਚਮੜਾਲਾ, ਆਈ ਚਮੜਾਈ ਜਾ, ਆਈ ਤਾਂ ਚੰਬੜਿਆ ਪਿਆ ਇਹ।
ਕੋਈ ਗੱਲ ਨਹੀਂ, ਮੇਰਾ ਵੀ ਐਂ ਕੰਮ ਕਰਦਾ ਹੁੰਦਾ। ਜੇ ਮੈਂ ਨਾ ਇਹਦੇ ਕੰਮ ਆਈ, ਫਿਰ ਭਾਬੀ ਕਾਹਦੀ ਹੋਈ ਮੈਂ? ਨਾਲੇ ਬਾਕੀ ਇੰਨਾ ਤਾਂ ਮੈਨੂੰ ਪਤਾ, ਜੁਗਾੜ ਤਾਂ ਤੂੰ ਲਗਾ ਹੀ ਲੇਗਾ ਬਾਕੀ ਦੇ।
ਬਸ। ਆਹੋ, ਆ ਬੁੜੀਆਂ ਜੋਗਰੀ ਰਹਿ ਜਾ ਬਸ, ਬੰਦਿਆਂ ਵਾਲਾ ਕੰਮ ਨਾ ਕਰੀਂ ਕੋਈ।
ਉਹ ਤਾਂ ਫਿਰ ਤੈਨੂੰ ਪਤਾ ਹੀ ਹੈ।
ਨਾ ਮਾੜਾ ਮੋਟਾ ਸੋਚ ਲਿਆ ਕਰੋ, ਤੀਵੀਂ ਨੇ ਪੇਕੇ ਆਉਣਾ, ਜਾ ਕੇ ਅੱਡੇ ਤੋਂ ਲਿਆਵਾਂ ਮੈਂ? ਇੱਥੇ ਹੀ ਬੈਠੇ ਰਹਿੰਦੇ ਹੋ ਸਾਰੀ ਦਿਹਾੜੀ।
ਮੈਡਮ ਜੀ, ਫੋਨ ਫਾਨ ਕਰ ਦਿਆ ਕਰੋ, ਸਾਨੂੰ ਸੁਪਨੇ ਆਉਂਦੇ ਨੇ ਵੀ ਤੁਸੀਂ ਚੱਲ ਪਏ ਹੁਣ ਉੱਥੋਂ।
ਆ ਫੋਨ ਦਾ ਬੈਲੈਂਸ ਮੁੱਕਿਆ ਪਿਆ ਮੇਰੇ।
ਆਪਾਂ ਉਹਨੂੰ 1000 ਦਿੱਤਾ, ਬੈਲੈਂਸ ਪਵਾ ਦਿੰਦੀ।
ਉਹ ਤਾਂ ਫਿਰ ਮੈਂ ਤੁਹਾਡੇ ਤੋਂ ਪਵਾਉਂਗੀ ਨਾ, ਆਪਦੇ ਵਾਲੇ ਪੈਸੇ ਤੋਂ ਥੋੜੇ ਨਾ ਪਵਾਉਂਗੀ ਬੈਲੈਂਸ।
ਅੱਛਾ, ਸਵਾਦ ਲੈਣ ਨੂੰ ਲੂੰਬੜੀ, ਡੰਡੇ ਖਾਣ ਨੂੰ ਰਿੱਛ, ਖਰਚੇ ਨੂੰ ਮੈਂ, ਮੌਜਾਂ ਨੂੰ ਤੁਸੀਂ ਹੈਂ।
ਚਲੋ ਚੰਗਾ ਚੰਗਾ, ਬਹੁਤੀਆਂ ਗੱਲਾਂ ਨਾ ਬਣਾਓ, ਮੈਂ ਥੱਕੀ ਆਈ ਆ ਮੈਂ। ਐ ਕਰੋ, ਨਿੰਬੂ ਪਾਣੀ ਬਣਾ ਕੇ ਦੇ ਦਿਓ, ਗਰਮੀ ਬਹੁਤ ਹੋ ਰਹੀ ਆ।
ਅੱਛਾ, ਮੈਂ ਤਾਂ ਤੈਨੂੰ ਕਹਿੰਦੀ ਤੂੰ ਚਾਹ ਬਣਾ ਲਾ।
ਮੈਂ ਕਿਉਂ ਚਾਹ ਬਣਾਵਾਂ? ਥੱਕੀ ਹਾਰੀ ਮੈਂ ਆਈ ਆ। ਚਲੋ ਬਣਾ ਕੇ ਦੋ ਨਿੰਬੂ ਪਾਣੀ।
ਵੇ raju, ਕੀ ਕਰੀ ਜਾਂਦਾ?
ਹਾਂ ਜੀ। ਕੁਛ ਨਹੀਂ, ਕੰਮ ਤੋਂ ਆਇਆ।
ਅੱਛਾ, ਕਿਹੜੇ ਕੰਮ ਤੋਂ ਆਇਆ ਤੂੰ?
ਖੇਤੋਂ ਆਇਆ।
ਅੱਛਾ, ਮੇਰੀ ਗੱਲ ਸੁਣ, ਚੱਕੀ ਤੋਂ ਨਾ ਜਾ ਕੇ ਦਾਣਾ ਚੱਕ ਲਿਆ।
ਮੈਂ ਇੱਥੋਂ ਨੀ ਚੱਕਿਆ ਜਾਂਦਾ।
ਓ ਹੈਲੋ, ਤੇ ਹੋਰ ਕੌਣ ਜਾਊਗਾ ਜੇ ਤੂੰ ਨਹੀਂ ਜਾਏਗਾ?
ਯਾਰ ਕੋਈ ਮਰਜ਼ੀ ਜਾਵੇ, ਮੈਂ ਨਹੀਂ ਜਾਂਦਾ।
ਆਹ ਕੀ ਮਤਲਬ ਹੋਇਆ? ਮੇਰੀ ਹਰੇਕ ਗੱਲ ਨੂੰ ਤੂੰ ਜਵਾਬ ਹੀ ਦੇ ਦਿੰਦਾ, ਕੀ ਗੱਲ ਤੈਨੂੰ ਇੰਨੀ ਮਾੜੀ ਲੱਗਦੀ ਆ ਮੈਂ? ਜਿਹੜਾ ਕੰਮ ਕਹਿ ਦੂੰ ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ। ਜੇ ਉਧਰੋਂ ਦੀਦੀ ਕਹਿ ਦੇ ਨਾ ਵੀ ਆਹ ਕੰਮ ਕਰਕੇ ਆ, ਉਦੋਂ ਤਾਂ ਹੀ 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 ਭਾਬੀ ਜੀ ਕੋਈ ਨਾ ਜਾਇਆ ਨਾ ਮੈਂ। ਕੀ ਗੱਲ?
ਨਾ ਮੈਂ ਤੇਰਾ ਨੌਕਰ ਹਾਂ।
ਅੱਛਾ, ਤਾਂ ਜਦੋਂ ਦੀਦੀ ਜੀ ਕਹਿੰਦੇ ਨੇ ਉਦੋਂ ਤੂੰ ਉਹਨਾਂ ਦਾ ਨੌਕਰ ਬਣ ਜਾਂਦਾ।
ਉਹ ਸੌ ਗੱਲ ਆ ਯਾਰ ਸਾਡੀ ਦਿਓਰ ਭਰਜਾਈ ਦੀ, ਤੈਂ ਕੀ ਲੈਣਾ ਆਇਆ? ਮੈਂ ਇੱਥੋਂ ਨਹੀਂ ਆ ਜਾਂਦਾ, ਜਿਹਨੂੰ ਭੇਜਣਾ ਭੇਜ ਦੇ।
ਹੱਦ ਹੋਈ ਪਈ ਇਹਦੇ ਵਾਲੀ, ਦੱਸ ਕੋਈ ਕੰਮ ਕਰਕੇ ਨਹੀਂ ਰਾਜ਼ੀ ਹੈਗਾ। ਕੋਈ ਨਾ, ਸ਼ੈਰੀ ਬਾਈ ਨੂੰ ਕਹੂੰਗੀ ਹੁਣ ਤਾਂ ਮੈਂ, ਉਹ ਵੀ ਲੋਟ ਕਰੂਗਾ।
ਹੋਰ ਬਾਈ, ਕਿਵੇਂ ਚੱਲਦਾ ਗੱਡੀ ਦਾ ਕੰਮ? ਅੱਛਾ ਠੀਕ ਆ। ਆ ਭਾਬੀ ਬਾਹਰੀ ਹੋਊਗੀ, ਖੜ ਜਾ, ਮੈਂ ਤੇਰੀ ਕਰਾਉਣਾ ਗੱਲ। ਭਾਬੀ, ਆ ਬਾਈ ਦਾ ਫੋਨ ਆਇਆ, ਪਹਿਲਾਂ ਤੇਰੇ ਵਾਲੇ ਫੋਨ ਤੇ ਲਾਇਆ ਹੋਊ, ਤਾਂ ਚੱਕਿਆ ਨਹੀਂ ਹੈਗਾ, ਫਿਰ ਉਹਨੇ ਮੈਨੂੰ ਲਾ ਲਿਆ ਫੋਨ।
ਹਾਂਜੀ।
ਕਰੀ ਗੱਲ ਬਾਈ ਨਾਲ।
ਓਹੋ, ਮੇਰਾ ਫੋਨ ਤਾਂ ਅੰਦਰ ਪਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਚੱਲ ਕੋਈ ਨਾ, ਬਾਈ ਨਾਲ ਗੱਲ ਕਰ ਲੈ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਮੈਂ ਵਧੀਆ। ਓਹੋ, ਗੁੱਸੇ ਕਿਉਂ ਕਰਦੇ ਹੋ? ਮੇਰਾ ਨਾ ਫੋਨ ਅੰਦਰ ਪਿਆ ਸੀ ਚਾਰਜਿੰਗ ਤੇ, ਤੇ ਮੈਂ ਝਾੜੂ ਲਾਈ ਜਾਂਦੀ ਸੀ, ਪਤਾ ਨੀ ਲੱਗਿਆ ਮੈਨੂੰ। ਹੋਰ ਤੁਸੀਂ ਦੱਸੋ, ਠੀਕ ਹੋ? ਅੱਛਾ, ਕਿਵੇਂ ਚੱਲਦਾ ਤੁਹਾਡਾ ਕੰਮ ਕਾਰ, ਵਧੀਆ ਚੱਲੀ ਜਾਂਦਾ ਹੈ?
ਅੱਛਾ ਅੱਛਾ, ਚਲੋ ਕੋਈ ਨਾ, ਮੈਂ ਫੇਰ ਕਰਦੀ ਹਾਂ ਆਪਣੇ ਵਾਲੇ ਫੋਨ ਤੋਂ, ਮੈਂ ਨਾ ਤੁਹਾਨੂੰ ਨੰਬਰ ਡਾਇਲ ਕਰਦੀ ਹਾਂ, ਠੀਕ ਹੈ? ਫੇਰ ਗੱਲ ਕਰਦੇ ਹਾਂ ਆਪਾਂ।
ਆਪਾਂ ਵੀ ਮੇਰੀ ਗੱਲ ਕਰਾਈ ਬਾਈ ਨਾਲ। ਠੀਕ ਆ ਬਾਈ, ਖਿਆਲ ਰੱਖਿਆ ਕਰ ਆਪਦਾ। ਓਕੇ।
ਸੱਚ ਬਾਈ, ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਜਾ ਕੇ ਨਾ ਚੱਕੀ ਤੇ ਦਾਣਾ ਚੱਕ ਕੇ ਲਿਆਓ, ਦਾਣਾ ਮੁੱਕਿਆ ਪਿਆ ਘਰੇ।
ਹਾਂ। ਦੱਸੋ। ਭਾਬੀ, ਉਹਨੂੰ ਆਤਮੇ ਨੂੰ ਕਹਿ ਦਿੰਦੀ ਤੂੰ।
ਵੇ ਕਾਹਨੂੰ ਛੇੜਦਾ ਹੈਂ? ਉਹਨੂੰ ਛੇੜਨ ਦੀ ਤਾਂ ਲੋੜ ਹੀ ਨਹੀਂ ਹੈਗੀ, ਉਹ ਨਹੀਂ ਕਿਸੇ ਆਖੇ ਲੱਗਦਾ ਹੈਗਾ।
ਕਿਉਂ, ਤੇਰਾ ਕਹਿਣਾ ਮੰਨਦਾ ਨਹੀਂ ਉਹ?
36 ਵਾਰੀ ਉਹਨੂੰ ਕੰਮ ਕਹਿਤਾ, ਜੋ ਮੈਂ ਕੰਮ ਕਹਿੰਦੀ ਉਹਨੂੰ ਹੀ ਜਵਾਬ ਦੇ ਦਿੰਦਾ। ਜੇ ਮੇਰਾ ਘਰ ਵਾਲਾ ਇੱਥੇ ਹੁੰਦਾ ਨਾ, ਮੈਂ ਤਾਂ ਉਹਦੇ ਇੱਟ ਨਹੀਂ ਮਾਰਦੀ ਸੀ।
ਹੂੰ।
ਐ ਕਿਵੇਂ ਮਾਰੀ ਇੱਟ ਤੂੰ?
ਆ ਗੱਲ ਹੈ।
307 ਦਾ ਪਰਚਾ ਕਰਾ ਦੂੰ।
ਅੱਛਾ, ਐਵੇਂ ਕਿਵੇਂ ਕਰਾ ਦੇਂਗਾ ਤੂੰ 307 ਦਾ ਪਰਚਾ?
ਲੈ ਫਿਰ ਤੂੰ ਮਾਰ ਕੇ ਦੇਖ ਇੱਟਾਂ।
ਲੈ ਦੇਖ ਲੈ ਵੀਰੇ ਕਿਵੇਂ ਬੋਲਦਾ ਇਹ।
ਨਾ ਜੇ ਆਟਾ ਚੱਕ ਲਿਆਉਂਦਾ ਤੇਰਾ ਘਸਦਾ ਦੀ ਕੁਛ ਹੈ।
ਯਾਰ ਮੇਰੀ ਮਰਜ਼ੀ, ਮੈਂ ਮਰਜ਼ੀ ਦਾ ਮਾਲਕ ਆ।
ਰੋਟੀ ਤੂੰ ਐਸੇ ਘਰ ਚ ਖਾਣੀ ਐ, ਮਰਜ਼ੀ ਦਾ ਮਾਲਕ ਲੱਗਾ।
ਜਿੱਦੇ ਤੇਰੇ ਤੋਂ ਮੰਗ ਲਿਆ ਉਹਦੇ ਨਾ ਖਵਾਈ ਤੂੰ।
ਲੈ ਦੇਖ ਲੈ ਕਿਵੇਂ ਹੁੱਬ ਕੇ ਬੋਲਦਾ। ਵੇ ਕਲੈਣਿਆ ਕਲੈਣਿਆ, ਕਦੇ ਤਾਂ ਆਪਦੀ ਕੌੜੀ ਜ਼ਬਾਨ 'ਚ ਮਿੱਠੀ ਜ਼ਬਾਨ ਬੋਲਿਆ ਕਰ, ਮਿੱਠਾ ਬੋਲਿਆ ਕਰ।
ਕੋਈ ਮਿੱਠਾ ਬੋਲਣ ਵਾਲੀ ਗੱਲ ਕਰੇਗੀ ਤਾਂ ਹੀ ਬੋਲੂ ਅਗਲਾ ਮਿੱਠਾ।
ਮੇਰੀ ਗੱਲ ਸੁਣ ਲਾ, ਤੂੰ ਮੈਨੂੰ ਖੋਟਾ ਸਿੱਕਾ ਸਮਝਦਾ ਨਾ, ਕਈ ਵਾਰੀ ਖੋਟਾ ਸਿੱਕਾ ਵੀ ਕੰਮ ਆ ਜਾਂਦਾ ਹੈ। ਇਹ ਨਹੀਂ ਪਤਾ ਸ਼ਾਲੂ ਦੀਦੀ ਤਾਂ ਹੱਥ ਖੜੇ ਕਰ ਦੇਣ ਵੀ ਮੈਂ ਨਹੀਂ ਤੇਰਾ ਰਿਸ਼ਤਾ ਕਰਾਉਂਦੀ, ਅਖੀਰ 'ਚ ਕੀ ਪਤਾ ਮੈਂ ਹੀ ਕੰਮ ਆਇਆ। ਵੇ ਡੰਗਰਾ, ਕਾਹਨੂੰ ਕਲੇਸ਼ ਕਰਦਾ ਤੂੰ? ਜਾ ਕੇ ਚੱਕੀ ਤੋਂ ਦਾਣਾ ਚੱਕ ਲਿਆ।
ਤੂੰ ਭਾਵੇਂ ਕੁਛ ਮਰਜ਼ੀ ਕਹਿ, ਮੈਂ ਤਾਂ ਲਿਆਉਂਦਾ ਨਹੀਂ।
ਵੇ ਆਖੇ ਲੱਗ ਜਾ।
ਉਹ ਭਾਬੀ, ਇਹਨੂੰ ਕਹਿਣ ਦਾ ਕੋਈ ਫਾਇਦਾ ਨਹੀਂ ਹੈਗਾ।
ਮੈਂ ਤਾਂ ਸੱਚੀ ਇਹਨੂੰ ਨਾ ਕਹਿ ਕਹਿ ਕੇ ਹੰਬ ਗਈ।
ਤੂੰ ਕਹੀ ਨਾ ਕਰ ਇਹਨੂੰ ਹੁਣ, ਬਸ ਰਹਿਣ ਦੇ।
ਕੋਈ ਨਾ, ਮੈਂ ਨਾ ਦੀਦੀ ਨਾਲ ਜਾ ਕੇ ਗੱਲ ਕਰਦੀ ਆ, ਉਹਦੇ ਕਹੇ ਤੋਂ ਜਾਊਗਾ ਇਹ।
ਹਾਂ, ਕੋਈ ਨਾ, ਉਹਨੂੰ ਮੈਂ ਵੀ ਕਹੂੰਗਾ, ਉਸੇ ਨੇ ਬੜਾ ਸਿਰ ਚੜਾ ਰੱਖਿਆ।
ਹੋਰ ਦੱਸ।
ਮਾੜੀ ਜੀ ਗੱਲ ਇਹ ਕਹਿੰਦਾ, ਉਹ ਉਹਦੀ ਪੂਰ ਕਰ ਦਿੰਦੀ ਆ, ਦੱਸ।
ਵੇ ਕਾਹਨੂੰ ਵੀਰ ਜੀ, ਦੀਦੀ ਨੇ ਤਾਂ ਨਾ ਇਹਨੂੰ ਵਿਆਹ ਦਾ ਲਾਰਾ ਲਾਇਆ ਹੋਇਆ, ਪਤਾ ਨਹੀਂ ਕਦ ਡੋਲਾ ਲਿਆ ਕੇ ਦਊਗੀ ਇਹਨੂੰ।
ਅੱਛਾ, ਇਹ ਗੱਲ ਆ, ਮੈਨੂੰ ਨਹੀਂ ਪਹਿਲਾਂ ਪਤਾ ਸੀਗਾ।
ਹੁਣ ਪਤਾ ਲੱਗ ਗਿਆ ਨਾ ਵੀਰ ਜੀ?
ਹਾਂ।
ਕੋਈ ਗੱਲ ਨਹੀਂ, ਮੈਂ ਦੀਦੀ ਨੂੰ ਕਹਿੰਨੀ ਆ।
ਚਲ ਕੋਈ।
ਲੈ ਕੀ ਹੋ ਗਿਆ bulbul, ਮੂੰਹ ਜਿਹਾ ਕਿਉਂ ਉਤਾਰ ਰੱਖਿਆ ਤੈਂ?
ਕਾਹਨੂੰ ਦੀਦੀ, ਮੈਂ ਨਾ raju ਨੂੰ ਕਿਹਾ ਸੀਗਾ ਵੀ ਜਾ ਕੇ ਚੱਕੀ ਤੋਂ ਦਾਣਾ ਚੱਕ ਲਿਆ, ਪਰ ਉਹ ਕਿਸੇ ਦੇ ਆਖੇ ਨਹੀਂ ਲੱਗਦਾ ਹੈਗਾ। ਮੈਂ ਤਾਂ ਨਾ ਕਹਿ ਕੇ ਹੰਬ ਗਈ।
ਲੈ ਫਿਰ ਇਹ 'ਚ ਕਿੱਡੀ ਗੱਲ ਸੀ, ਤੂੰ ਮੈਨੂੰ ਕਹਿ ਦਿੰਦੀ, ਜੇ ਮੈਂ ਕਿਹਾ ਹੁੰਦਾ ਉਹਨੇ ਝਟਪਟ ਲਿਆ ਜਾਂਦਾ ਹੁਣ।
ਫਿਰ ਹੁਣ ਕਹਿ ਕੇ ਦੇਖ ਲਓ ਤੁਸੀਂ।
ਲੈ ਫੇਰ ਕੀ ਹੋ ਗਿਆ, ਕਹਿ ਦਿੰਨੀ ਆ, ਮੈਨੂੰ ਕਿਹੜਾ ਉਹ ਜਵਾਬ ਦੇਣ ਲੱਗਿਆ, ਹੁਣ ਹੀ ਲਿਆ ਦਿੰਦਾ ਉਹ ਦਾਣਾ। ਬੈਠ ਤੂੰ, ਕਹਿਨੀ ਆ ਮੈਂ ਉਹਨੂੰ।
ਕੋਈ ਨਾ, ਕਹਿ ਕੇ ਵੇਖ ਲਓ। ਤੁਹਾਡੀ ਗੱਲ ਤਾਂ ਮਿੰਟ 'ਚ ਸੁਣ ਲੈਂਦਾ, ਮੇਰੀ ਨਹੀਂ ਸੁਣਦਾ ਹੈਗਾ।
ਵੇ raju,
ਐ ਭਾਬੀ।
ਵੇ ਇੱਥੇ ਬੈਠਾ ਨੋਹਾਂ ਨੂੰ ਕੁੱਚਮ ਕੁੱਚੀ ਕਰੀ ਜਾਂਦਾ, ਵੇ ਜਾ ਕੇ ਦਾਣਾ ਲਿਆ ਕੇ ਦੇ।
ਦਾਣਾ ਲੈ, ਇਹ ਕਿੱਡੀ ਗੱਲ ਹੈ, ਹੱਥ ਕਰੋ, ਇਹ ਆ ਲਓ ਇੱਕ।
ਹਾਂ। ਕੰਜਰਾ, ਇਹ ਦਾਣਾ ਨਹੀਂ, ਉਹ ਜਿਹੜਾ ਚੱਕੀ ਤੇ ਧਰਿਆ ਹੋਇਆ, ਉਹ ਕਹਿੰਦੀ ਆ ਜਾ ਕੇ ਲਿਆ ਦੇ।
ਹੋਰ ਆ? ਅੱਛਾ, ਹੁਣ ਹੀ ਲਿਆ ਨਾ ਮੈਂ ਬਸ ਗਿਆ ਤੇ ਆਇਆ।
ਹਾਂ, ਛੇਤੀ ਜਾ।
ਪੂਰਾ ਗੱਲਾਂ ਕੋਈ।
ਦੇਖਿਆ, ਇੱਕ ਵਾਰ ਚ ਮੇਰੀ ਗੱਲ ਮੰਨ ਜਾਂਦਾ ਆ। ਸਾਰਾ ਟੱਬਰ ਪਤਾ ਨਹੀਂ ਇਹਦੇ ਕਿੰਨ ਦੇਖਿਆ ਕਿਉਂ ਨੱਕ ਚੜਾਉਂਦਾ ਰਹਿੰਦਾ। ਚੱਲ ਆਪਦੇ ਕੰਮ ਤੱਕ ਮਤਲਬ ਰੱਖ, ਤੇਰਾ ਕੰਮ ਹੋ ਗਿਆ, ਤੈਂ ਕੀ ਲੈਣਾ।
ਲੈ ਦੱਸ, ਹੁਣ ਮੈਂ ਕਿਹਨੂੰ ਕਹਾਂ? ਇੱਕ ਤਾਂ ਭੈਣ ਨਾ ਉਦੋਂ ਹੀ ਫੋਨ ਕਰਦੀ ਆ ਜਦੋਂ ਘਰੇ ਕੋਈ ਹੁੰਦਾ ਨਹੀਂ। ਸ਼ੈਰੀ ਵੀਰੇ।
ਹਾਂ ਭਾਬੀ, ਕੀ ਹੋ ਗਿਆ?
ਕਿੱਥੇ ਜਾਂਦੇ ਹੋ ਤੁਸੀਂ?
ਬਾਜ਼ਾਰ ਜਾ ਕੇ ਆਉਣਾ।
ਅੱਛਾ, ਮੈਂ ਤੁਹਾਨੂੰ ਇਹ ਕਹਿੰਦੀ ਸੀਗੀ, ਮੇਰੀ ਨਾ ਭੈਣ ਦਾ ਫੋਨ ਆਇਆ ਸੀਗਾ, ਉਹ ਬਸ ਪਹੁੰਚਣ ਹੀ ਵਾਲੀ ਅੱਡੇ ਤੇ, ਤੁਸੀਂ ਜਾ ਕੇ ਉਹਨੂੰ ਲੈ ਆਂਦੇ।
ਅੱਛਾ। ਹੂੰ। ਭਾਬੀ, ਕਿਸੇ ਨੂੰ ਹੋਰ ਭੇਜ ਦੇ, ਆੜਤੀ ਦਾ ਫੋਨ ਆ ਗਿਆ, ਉਹ ਕਹਿੰਦਾ ਮੈਂ ਜਾਣਾ ਫਿਰ ਕਿਤੇ, ਪੈਸੇ ਫੜ ਕੇ ਲੈ ਜਾ ਛੇਤੀ ਕਹਿੰਦਾ।
ਹੁਣ ਮੈਂ ਕਿਹਨੂੰ ਕਹਾਂ?
ਦੇਖ ਲਾ, ਆ ਤਾਂ ਮੈਨੂੰ ਕਹਿ ਦੇ, ਉਹ ਵਿਹਲੀ ਹੋਊਗਾ।
ਕਿੱਥੇ ਸੁਣਦਾ ਮੇਰੀ ਗੱਲ ਵੀਰੇ?
ਸੁਣ ਲੂਗਾ, ਕੋਈ ਚੱਕਰ ਨਹੀਂ।
ਲੈ ਦੱਸ, ਕਿਹਨੂੰ ਕਹਾਂ ਹੁਣ ਮੈਂ? ਵੇ raju, raju, ਹੁਣ ਤਾਂ ਲੱਗਦਾ ਇਹ ਵੀ ਨਹੀਂ ਘਰੇ ਹੈਗਾ। ਵੇ ਆਤਮੇ, raju ਕਿੱਥੇ ਮਰ ਗਿਆ?
ਹਾਂਜੀ, ਦੱਸੋ।
ਦੱਸਾਂਗੀ ਤਾਂ ਤਾਂ ਜੇ ਮੇਰਾ ਕੰਮ ਕਰਕੇ ਆਏਗਾ।
ਜੇ ਕਰਨ ਵਾਲਾ ਹੋਊ ਜ਼ਰੂਰ ਕਰਾਂਗੇ।
ਮੇਰੀ ਗੱਲ ਸੁਣ, ਮੇਰੀ ਭੈਣ ਦਾ ਫੋਨ ਆਇਆ ਸੀ, ਪਿੰਡ ਦੇ ਅੱਡੇ ਤੱਕ ਪਹੁੰਚ ਗਈ ਉਹ, ਜਾ ਕੇ ਉਹਨੂੰ ਲੈ ਕੇ ਆ।
ਬਸ ਮੈਂ ਗਿਆ ਤੇ ਆਇਆ।
ਜਾਇਆ ਹੁਣ, ਮੈਨੂੰ ਕਹਿਣਾ ਨਾ ਪਵੇ ਦੁਬਾਰਾ।
ਉਹ ਪਹਿਲੀ ਵਾਰ ਤਾਂ ਕੋਈ ਚੱਜ ਦਾ ਕੰਮ ਦੱਸਿਆ ਤਾਂ ਬਸ ਮੈਂ ਤਾਂ ਗਿਆ ਤੇ ਆਇਆ।
ਅੱਜ ਤਾਂ ਮੇਰੇ ਆਖੇ ਲੱਗਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਅੱਜ ਇਹ ਮੇਰੀ ਗੱਲ ਮੰਨ ਕਿਵੇਂ ਗਿਆ, ਜਿਹੜਾ ਮੈਂ ਹਰੇਕ ਵਾਰੀ ਕੰਮ ਕਹਿੰਦੀ ਮੈਨੂੰ ਤਾਂ ਜਵਾਬ ਹੀ ਦੇ ਦਿੰਦਾ। ਚੱਲ ਕੋਈ ਨਾ, ਮੈਨੂੰ ਕੀ ਹੈ, ਜਾ ਕੇ ਭੈਣ ਨੂੰ ਲਿਆਊਗਾ ਅੱਡੇ ਤੱਕ। ਆ ਗਏ? ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਠੀਕ ਹੈ ਮੈਂ, ਤੂੰ ਦੱਸ।
ਵਧੀਆ ਵਧੀਆ। ਤੰਗ ਤਾਂ ਨਹੀਂ ਕੀਤਾ ਇਹਨੇ?
ਨਾ ਨਾ, ਤੰਗ ਤਾਂ ਕਾਹਨੂੰ ਕਰਨਾ।
ਆ ਲਓ ਜੀ ਤੁਹਾਡੀ ਭੈਣ।
ਹਾਂ, ਮੈਨੂੰ ਵੀ ਪਤਾ ਮੇਰੀ ਭੈਣ ਹੈ।
ਅੱਗੇ ਤੋਂ ਕੋਈ ਕੰਮ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਆ ਕਰੋ।
ਅੱਛਾ,
ਅੱਜ ਤੋਂ ਬਾਅਦ ਆਪਾਂ ਤੁਹਾਡੇ ਕਹਿੰਦੇ।
ਇਹੋ ਜਿਹਾ ਕੀ ਹੋ ਗਿਆ ਜਿਹੜੇ ਮੇਰੇ ਕੰਨੀ ਦੀ ਹੋ ਗਿਆ?
ਮੈਂ ਕਿਹਾ ਚਲੋ ਤੁਹਾਡੀ ਵੀ ਥੋੜੀ ਮੋਟੀ ਸੇਵਾ ਕਰ ਲਈਏ।
ਠੀਕ ਹੈ ਭਾਈ, ਹੋਰ ਕੋਈ ਕੰਮ ਨਹੀਂ ਹੈਗਾ, ਜਾ ਸਕਦੇ ਹੋ ਤੁਸੀਂ।
ਅੱਛਾ, ਚਲ ਠੀਕ ਹੈ।
ਹਾਂ।
ਨਾ ਕੀ ਗੱਲ, ਇੰਨੀ ਔਖੀ ਕਾਹਨੂੰ ਹੋਈ ਹੈ?
ਕਾਹਨੂੰ ਭੈਣੇ, ਪੁੱਛੀ ਨਾ ਤੂੰ, ਜਿਹੜਾ ਕੰਮ ਕਹਿ ਦਿੰਨੀ ਆ ਕਿਸੇ ਕੰਮ ਨੂੰ ਆਖੇ ਨਹੀਂ ਲੱਗਦਾ। ਆ ਹੁਣ ਪਤਾ ਨਹੀਂ ਤੈਨੂੰ ਕਿਵੇਂ ਲੈਣ ਵਗ ਗਿਆ। ਪਹਿਲਾਂ ਮੈਂ ਕਿਹਾ ਸੀ ਵੀ ਚੱਕੀ ਤੋਂ ਜਾ ਕੇ ਦਾਣਾ ਚੱਕ ਲਿਆ, ਉਹ ਨਹੀਂ ਮੰਨਿਆ ਹੈਗਾ। ਫਿਰ ਕਿਹਾ ਸੀ ਖੇਤ ਚੋਂ ਜਾ ਕੇ ਰੋਟੀ ਫੜਾਇਆ ਬੰਦਿਆਂ ਨੂੰ, ਕਿਸੇ ਕੰਮ ਨੂੰ ਆਖੇ ਨਹੀਂ ਲੱਗਦਾ। ਚੱਲ ਸ਼ੁਕਰ ਹੈ ਭੈਣੇ ਤੂੰ ਆ ਗਈ।
ਚੱਲ ਕੋਈ ਗੱਲ ਨਹੀਂ, ਇੰਨੀ ਕਾਹਨੂੰ ਖਿਝੀ ਜਾਨੀ ਹੈ? ਨਾਲੇ ਸਾਰੀ ਗੱਲਾਂ ਉਰੇ ਕਰੇਂਗੀ ਕਿ ਚਾਹ ਪਾਣੀ ਵੀ ਪੁੱਛੇਂਗੀ ਮੈਨੂੰ?
ਓਹੋ, ਮੈਂ ਤਾਂ ਭੁੱਲ ਹੀ ਗਈ। ਆ ਜਾ ਆ ਜਾ, ਭੱਜਿਆ।
raju, ਵੇ raju, ਇੱਥੇ ਆ।
ਹਾਂਜੀ। ਹਾਂਜੀ, ਦੱਸੋ।
ਮੈਂ ਕਹਿੰਦੀ ਸੀ ਦੇਖੀ, ਮੇਰੀ ਨਾ ਤਬੀਅਤ ਜੀ ਖਰਾਬ ਹੋ ਗਈ, ਮੈਂ ਦਵਾਈ ਲੈਣੀ ਸੀ, ਲੈ ਚੱਲ ਮੈਨੂੰ ਸ਼ਹਿਰ।
ਮੇਰੇ ਕੋਲ ਟਾਈਮ ਨਹੀਂ ਹੈਗਾ ਅੱਜ।
ਕਿਉਂ ਵੇ?
ਨਾ, ਮੈਂ ਵਿਹਲਾ ਨਹੀਂ ਹੈਗਾ, ਕੰਮ ਹੈ।
ਨਾ ਮੈਨੂੰ ਐਂ ਦੱਸਾਂ, ਦੋ ਚਾਰ ਦਿਨਾਂ ਤੈਨੂੰ ਹੋਈ ਕੀ ਜਾਂਦਾ? ਜਿਹੜੀ ਵੀ ਗੱਲ ਕਹਿਣੀ ਹੈ ਮਿੰਟਾਂ 'ਚ ਜਵਾਬ ਦੇ ਦੇਣਾ, ਵੀ ਅੱਜ ਕੱਲ ਤੇਰੀ ਮੈਨੂੰ ਅੱਖ ਬਦਲੀ ਲੱਗਦੀ ਹੈ।
ਓਏ ਆਪਾਂ ਤਾਂ ਸਾਰੀ ਬਦਲੇ ਹੋਏ ਆ, ਅੱਖ ਤਾਂ ਛੱਡ ਤੂੰ।
ਕੋਈ ਗੱਲ ਨਹੀਂ, ਜਿਨ੍ਹਾਂ ਦੀ ਉਂਗਲਾਂ ਤੇ ਤੂੰ ਨੱਚ ਰਿਹਾ ਨਾ, ਮੈਂ ਦੱਸਤਾ, ਕੰਮ ਤੇਰੇ ਬਾਅਦ 'ਚੋਂ ਕੋਈ ਵੀ ਨਹੀਂ ਆਉਣਾ। ਹਾਂ, ਵੱਡਾ ਆਇਆ, ਜਾਂਦਾ ਨਹੀਂ, ਨਾ ਜਾ, ਚਲੀ ਜਾਊ ਮੈਂ ਆਪੀ।
ਵਗ ਜਾ ਵਗ ਜਾ, ਮੈਂ ਕਿੱਧਰ ਰੱਸਾ ਪਾਇਆ।
raju,
ਹਾਂਜੀ।
ਕੋਈ ਕੰਮ ਤਾਂ ਨਹੀਂ ਕਰਨਾ?
ਨਾ ਜੀ, ਮੈਂ ਤਾਂ ਵਿਹਲਾ ਹੀ ਆ।
ਅੱਛਾ, ਤੇ ਅਸੀਂ ਨਾ ਬਾਜ਼ਾਰ ਜਾ ਕੇ ਆਣਾ ਸੀਗਾ, ਸ਼ਾਪਿੰਗ ਕਰਨੀ ਹੈ ਮਾੜੀ ਜੀ, ਚੱਲੇਂਗੇ ਸਾਡੇ ਨਾਲ?
ਹਾਂ ਚਲੋ।
ਭਲਾ ਕਿਹੜੀ ਦੁਕਾਨ ਤੋਂ ਆਪਾਂ ਸ਼ਾਪਿੰਗ ਕਰਾਂਗੇ?
ਆਪਾਂ ਨਾ ਕਿਲਾ ਚੌਂਕ ਜਾਵਾਂਗੇ, ਉੱਥੇ ਸੂਟ ਬਹੁਤ ਸੋਹਣੇ ਸੋਹਣੇ ਮਿਲਦੇ ਆ।
ਵਧੀਆ ਮਿਲਦੇ ਨੇ?
ਹਾਂ ਹਾਂ, ਸੋਹਣੇ ਮਿਲਦੇ ਨੇ। ਤੂੰ ਪੈਸੇ ਚੱਕ ਲਏ?
ਚੱਲ। ਹਾਂ ਹਾਂ, ਚੱਕ ਲੈ।
ਉਹ ਨਾ ਨਾ, ਪੈਸੇ ਹੈਗੇ ਮੇਰੇ ਕੋਲ, ਆ ਜਾਓ ਤੁਸੀਂ।
ਇਹਨੂੰ ਕੀ ਹੋ ਗਿਆ ਅੱਜ?
ਹੋਰ ਆ ਜਾਓ ਆ ਜਾਓ, ਪੈਸੇ ਬਥੇਰੇ ਲੈ।
ਹਾਂ ਦੀ ਗੱਲ ਹੈ, ਇਹ ਕਿਵੇਂ ਬਦਲ ਗਿਆ? ਹਾਂ ਚਾਚਾ, ਮੈਨੇ ਥੱਕ ਗਏ ਸੱਚੀ ਅੱਜ ਤਾਂ ਸ਼ਾਪਿੰਗ ਕਰਕੇ।
ਹਾਏ ਰੱਬਾ, ਕਿੰਨੀ ਗਰਮੀ ਆ।
ਕੀ ਹੋਇਆ ਦੀਦੀ, ਐਵੇਂ ਮੂੰਹ ਜਿਹਾ ਬਣਾਇਆ ਹੋਇਆ?
ਹੋਣਾ ਕੀ ਹੈ, ਅੱਜ ਕੱਲ ਨਾ ਆਹ raju ਮੇਰੀ ਕੋਈ ਗੱਲ ਸੁਣਦਾ ਹੀ ਨਹੀਂ ਹੈਗਾ।
ਗੱਲ ਨਹੀਂ ਸੁਣਦਾ ਹੈਗਾ?
ਹੋਰ ਮੈਂ ਉਹਨੂੰ ਕਿਹਾ ਕਿ ਮੈਂ ਦਵਾਈ ਦਵਾ ਲਿਆ ਸ਼ਹਿਰ ਜਾ ਕੇ, ਗਿਆ ਹੀ ਨਹੀਂ ਹੈਗਾ ਮੇਰੇ ਨਾਲ, ਫਿਰ ਪਤਾ ਨਹੀਂ ਬਾਅਦ ਚੋਂ ਕਿੱਥੇ ਉੱਜੜ ਗਿਆ।
ਕਾਹਨੂੰ ਦੀਦੀ, ਉਹ ਤਾਂ ਸਾਡੇ ਨਾਲ ਸ਼ਹਿਰ ਵਗ ਗਿਆ ਸੀਗਾ ਸ਼ਾਪਿੰਗ ਕਰਾਉਣ ਸਾਨੂੰ।
ਅੱਛਾ,
ਅੱਜ ਤਾਂ ਪੈਸੇ ਵੀ ਉਹਨੇ ਲਾਏ ਨੇ, ਹੈਰਾਨੀ ਵਾਲੀ ਗੱਲ ਹੈ।
ਅਸੀਂ ਤਾਂ ਨਵੇਂ ਨਵੇਂ ਸੂਟ ਲੈ ਕੇ ਆਏ ਆ।
ਹੋਰ ਇੱਕ ਸੂਟ ਨਾ ਮੈਂ ਤੁਹਾਡੇ ਲਈ ਵੀ ਲੈ ਕੇ ਆਈ ਹਾਂ, ਤੁਸੀਂ ਦੇਖ ਲਿਓ ਜੇ ਸੋਹਣਾ ਲੱਗਿਆ, ਠੀਕ ਹੈ?
ਉਹ ਤਾਂ ਠੀਕ ਹੈ, ਮੈਂ ਹੁਣ ਸਮਝੀ ਹਾਂ ਸਾਰੀ ਗੱਲਬਾਤ।
ਮਤਲਬ?
ਮੈਂ ਵੀ ਸੋਚ ਰਹੀ ਸੀ ਵੀ ਉਹ ਇੰਨੇ ਦਿਨਾਂ ਦਾ ਬਦਲਾ ਬਦਲਿਆ ਕਿਉਂ ਪਿਆ। ਤੈਨੂੰ ਪਤਾ ਉਹਦੇ ਬਦਲਣ ਦਾ ਕਾਰਨ ਕੌਣ ਹੈ?
ਕੌਣ?
ਤੇਰੀ ਭੈਣ।
ਲੈ ਮੈਂ?
ਆਹੋ, ਤੇਰੇ ਕਰਕੇ। ਨਹੀਂ, ਮੇਰੇ ਪਿੱਛੇ ਉਹ ਤਾਂ ਫਿਰਦਾ ਸੀ। ਮੈਂ ਕਿਹਾ ਸੀ ਉਹਨੂੰ, ਮੈਂ ਆਪਣੀ ਮਾਸੀ ਦੀ ਕੁੜੀ ਦਾ ਰਿਸ਼ਤਾ ਕਰਾਉਂ ਤੈਨੂੰ, ਤੇ ਬਾਅਦ ਵਿੱਚ ਆ ਗਈ ਹੁਣ ਤੇਰੀ ਭੈਣ, ਹੁਣ ਇਹ ਤੇਰੇ ਅੱਗੇ ਪਿੱਛੇ ਵੀ ਤੂੰ ਰਿਸ਼ਤਾ ਕਰਾਏਂਗੀ ਉਹਨੂੰ।
ਉਹੀ ਗੱਲ ਤਾਂ ਮੈਂ ਸੋਚੀ ਜਾਂਦੀ ਆ, ਜਦੋਂ ਮੈਂ ਕਿਸੇ ਕੰਮ ਨੂੰ ਕਹਿ ਦਿੰਦੀ ਸੀ ਉਦੋਂ ਵੀ ਮੈਨੂੰ ਝੱਟ ਦੇਣੇ ਜਵਾਬ ਦੇ ਦਿੰਦਾ ਸੀ, ਆ ਕੇ ਕਹਿੰਦਾ ਮੇਰੇ ਕੋਲ ਤਾਂ ਟਾਈਮ ਨਹੀਂ ਹੈਗਾ। ਹੁਣ ਜਦੋਂ ਦੀ ਮੇਰੀ ਭੈਣ ਆਈ ਆ ਉਦੋਂ ਦਾ ਤਾਂ ਮੇਰੇ ਅੱਗੇ ਪਿੱਛੇ ਫਿਰਦਾ, ਭਾਬੀ ਦੱਸੋ ਕੋਈ ਕੰਮ ਹੈਗਾ ਜੀ?
ਨਾਲੇ ਮੈਨੂੰ ਇੱਕ ਗੱਲ ਦੱਸੋ, ਮੈਂ ਕੀ ਉਹਦੇ ਨਾਲ ਰਿਸ਼ਤਾ ਥੋੜਾ ਨਾ ਕਰਵਾਉਣਾ ਆ, ਜਿਹੋ ਜਿਹੀ ਉਹਦੀ ਸੋਚ ਆ।
ਬਸ ਫਿਰ ਮੈਂ ਤਾਂ ਐਂ ਕਹਿੰਦੀ ਆ, ਵੈਸੇ ਬੱਕਰਾ ਤਾਂ ਆਪਾਂ ਨੂੰ ਵਧੀਆ ਫਸਿਆ ਹੋਇਆ ਕੰਮ ਕਰਾਉਣ ਨੂੰ, ਇਸੇ ਬਹਾਨੇ ਆਪਣੇ ਕੰਮ ਵੀ ਹੋ ਜਾਂਦੇ ਨੇ, ਚੱਲ ਸੂਟ ਜੱਲੇ ਵੀ ਆ ਜਾਂਦੇ ਨੇ। ਮੈਂ ਤਾਂ ਐਂ ਕਹਿੰਦੀ ਆ, ਜੇ ਹੁਣ ਉਹ ਫਿਰਦਾ ਹੀ ਆ ਪਿੱਛੇ ਪਿੱਛੇ, ਆਪਾਂ ਉਹਨੂੰ ਐਂ ਨਾ ਫੇਰੀਏ, ਲਾਰਾ ਚ ਲਾ ਕੇ ਰੱਖਾਂਗੇ ਸਾਰੀ ਉਮਰ। ਰਿਸ਼ਤਾ ਤਾਂ ਮੈਂ ਮੇਰੀ ਭੈਣ ਵੀ ਨਹੀਂ ਕਰਦੀ ਉਹਦੇ ਨਾਲ।
ਹਾਂ, ਮਤਲਬ ਤੁਸੀਂ ਐਂ ਲਾਰਾ ਲਾਈ ਜਾਂਦੇ ਸੀਗੇ?
ਬਸ ਜਿਵੇਂ ਹੁਣ ਤੇਰੇ ਕੰਮ ਨਿਕਲੇ ਹੁੰਦੇ ਨੇ, ਮੇਰੇ ਕੰਮ ਹੋਈ ਜਾਂਦੇ ਸੀ।
ਫਿਰ ਰਿਹਾ ਡਨ, ਆਪਾਂ ਤਾਂ ਉਹਦਾ ਰਿਸ਼ਤਾ ਕਰਾਉਣਾ ਹੀ ਨਹੀਂ ਹੈਗਾ।
ਬਸ ਠੀਕ ਹੈ, ਤੂੰ ਦੱਸ।
ਨਹੀਂ ਨਹੀਂ, ਮੈਂ ਤਾਂ ਕੋਈ NRI ਮੁੰਡਾ ਨਾਲ ਵਿਆਹ ਕਰਾਵਾਂਗੀ।
ਚੱਲ ਬਸ ਫੇਰ ਠੀਕ ਹੈ। ਹੁਣ ਗੱਲ ਸੁਣ ਲਓ, ਜਦੋਂ ਦੀਦੀ ਕੰਮ ਦੀ ਵਾਰੀ ਹੋਈ ਕਰੂ, ਉਹਦੀ ਕਹਿ ਦਿਆ ਕਰੂ, ਲੈ ਤੇਰੀ ਭੈਣ ਨਾਲ ਰਿਸ਼ਤਾ ਕਰਾਊਂ ਮੈਂ, ਠੀਕ ਹੈ?
ਹਾਂ।
ਚੱਲ ਬਸ ਹੁਣ ਇਹੀ ਗੱਲ ਤੇ ਰਹੋ ਤੁਸੀਂ ਸਾਰੇ।
ਸਹੀ ਗੱਲ ਹੈ। ਲੈ ਉਹਦਾ ਪਾਗਲ ਬਣਾਉਂਦੇ ਆ ਹੁਣ ਆਪਾਂ।
ਨਾਲੇ ਮੇਰੀ ਗੱਲ ਸੁਣੋ, ਮੈਂ ਨਾ ਚਾਹ ਬਣਾ ਕੇ ਲਿਆਂਦੀ ਆ, ਫਿਰ ਆਪਾਂ ਗੱਪੇ ਸ਼ੱਪੇ ਮਾਰਾਂਗੇ, ਠੀਕ ਹੈ?
ਹਾਂ, ਨਾਲ ਫੇਰ ਸੋਚਦੇ ਉਹ ਤਾਂ ਕੀ ਕੰਮ ਕਰਾਈਏ।
ਠੀਕ ਹੈ।
ਨੀ ਬੱਲਾ ਉੱਤੇ ਖੇਡਦੀ ਆਈ ਨੀ ਹੁਣ ਜੱਟ ਦੀ ਰਕਾਨੇ।
Raju, ਵਿਹਲਾ ਹੀ ਹੈ?
ਹਾਂਜੀ, ਵਿਹਲਾ ਹੀ ਆ।
ਚੱਲ ਫਿਰ ਜਾ ਕੇ ਆਈਏ।
ਕਿੱਥੇ ਸ਼ਾਪਿੰਗ ਕਰਕੇ ਆਉਣੀ ਆ?
ਕਾਹਨੂੰ, ਪੇਕਿਆਂ ਤੋਂ ਫੋਨ ਆ ਗਿਆ, ਮੰਮੀ ਕਹਿੰਦੇ ਵੀ ਕੁੜੀ ਨੂੰ ਛੱਡ ਕੇ ਜਾ, ਅਗਲੇ ਹਫਤੇ ਤੋਂ ਨਾ ਇਹਦੇ ਪੇਪਰ ਸਟਾਰਟ ਨੇ।
ਹਾਂ।
ਮੈਂ ਕਿਹਾ ਚੱਲ ਵੀ 2 ਕੁ ਮਹੀਨਿਆਂ ਤੱਕ ਫੇਰ ਆ ਜੀ।
ਅੱਛਾ।
ਹਾਂ।
ਚੱਲ ਫਿਰ ਛੱਡਿਆ ਨੇ।
ਤੂੰ ਕਿਵੇਂ ਮੂੰਹ ਜਿਹਾ ਲਟਕਾਇਆ?
ਨਾ ਨਾ, ਵੈਸੇ ਹੀ। ਚੱਲ ਚੱਲ ਚੱਲ, ਆ ਜਾਓ।
ਚੰਗਾ, ਚੱਲਦੀ ਆ ਮੈਂ।
ਹਾਂ, ਮੇਰੀ ਗੱਲ ਸੁਣ, ਇਹਦੇ ਨਾਲ ਨਾ ਬਹੁਤੀ ਗੱਲ ਨਾ ਕਰੀ, ਠੀਕ ਹੈ? ਬੁਲਾਉਣਾ ਨਹੀਂ ਹੈਗਾ ਇਹਨੂੰ।
ਜੇ ਉਹਨੇ ਮੈਨੂੰ ਬੁਲਾਇਆ ਫੇਰ?
ਕੋਈ ਗੱਲ ਆਨੇ ਆ ਭਾਈ, ਆਨੇ ਆ।
ਚੱਲ ਆ ਜਾਓ ਹੁਣ। ਆ ਜਾਓ ਆ ਜਾਓ, ਮੈਂ ਹੋਰ ਵੀ ਕੰਮ ਕਰਨਾ।
ਮੇਰੀ ਗੱਲ ਸੁਣ, ਜੇ ਨੰਬਰ ਮੰਗਿਆ ਨਾ, ਨੰਬਰ ਵੀ ਨਹੀਂ ਦੇਣਾ, ਨਾ ਆਈਡੀ ਸ਼ੇਅਰ ਕਰਨੀ ਹੈ, ਇਹਦਾ ਕੀ ਪਤਾ ਚਾਰ ਇਹਦਾ।
ਚੱਲ ਕੋਈ ਗੱਲ ਨਹੀਂ, ਧਿਆਨ ਰੱਖਿਓ।
ਹਾਂ ਹਾਂ ਹਾਂ, ਤੂੰ ਵੀ ਧਿਆਨ ਨਾਲ ਜਾਈ, ਠੀਕ ਹੈ? ਪਹੁੰਚ ਕੇ ਫੋਨ ਕਰਦੀ।
ਬਾਏ।
Bye bye. ਧਿਆਨ ਨਾਲ ਲੈ ਜੀ raju.
ਚੱਲ ਵਧੀਆ ਹੋਇਆ ਤੇਰੀ ਭੈਣ ਵਗ ਗਈ ਹਨਾ, ਉਹਦੇ ਵੀ ਪੇਪਰ ਸੀਗੇ, ਉਹਨੂੰ ਕਿਹਾ ਪੜ੍ਹਾਈ ਚੱਜ ਨਾਲ ਕਰ ਲਈ। ਉਹ ਸੂਟ ਸੰਭਾਲਿਆ ਸੀ ਉਹਨੇ ਜਿਹੜਾ ਲਿਆਤਾ ਸੀ ਉਹਨੇ?
ਹੋਰ ਮੈਂ ਕਿੱਥੇ ਸਵਾਇਆ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਪੇਕੇ ਜਾ ਕੇ ਨਾ ਉੱਥੋਂ ਹੀ ਸਵਾਊਗੀ ਮੰਮੀ ਤੋਂ।
ਅੱਛਾ, ਮੰਮੀ ਤਾਂ ਸਮਾਊਗੀ।
ਹੋਰ।
ਲੈ ਮੈਂ ਤੈਨੂੰ ਕੀ ਹੋਇਆ, ਤੂੰ ਮੂੰਹ ਗੇਰੀ ਆਉਣਾ?
ਭਾਬੀ, ਤੂੰ ਮੈਨੂੰ ਇਹ ਦੱਸ, ਤੂੰ ਆਪਣੀ ਭੈਣ ਦਾ ਰਿਸ਼ਤਾ ਮੈਨੂੰ ਕਰਾਏਂਗੀ, ਕਦੋਂ ਕਰਾਏਂਗੀ?
ਹਾਂ, ਕੀ ਮਤਲਬ ਹੈ ਤੇਰਾ?
ਯਾਰ ਮੈਂ ਤਾਂ ਉਹਨੂੰ ਛੱਡ ਕੇ ਆਇਆ ਨਾ, ਮੈਨੂੰ ਤਾਂ ਜੀ ਨਹੀਂ ਲੱਗ ਰਿਹਾ।
ਕਮਾਲ ਦੀ ਗੱਲ ਹੈ, ਦੱਸ ਮੈਂ ਤੈਨੂੰ ਕਦੋਂ ਕਿਹਾ ਵੀ ਮੈਂ ਤੈਨੂੰ ਰਿਸ਼ਤਾ ਕਰਾਉਂਗੀ ਆਪਣੀ ਭੈਣ ਦਾ?
ਕਿਹਾ ਤਾਂ ਨਹੀਂਗਾ, ਕਰਾਉਂਦੀ ਨਹੀਂ ਫਿਰ ਤੂੰ?
ਮੇਰੀ ਗੱਲ ਸੁਣ, ਮੇਰੀ ਭੈਣ ਤਾਂ ਪਹਿਲੇ ਹੀ ਮੰਗੀ ਹੋਈ ਹੈ, ਤੂੰ ਤਾਂ ਭੁੱਲ ਹੀ ਜਾ ਉਹਨੂੰ ਵੀ ਤੇਰਾ ਰਿਸ਼ਤਾ ਕਰਾਉਂਗੀ ਮੈਂ, ਦੱਸ।
ਅੱਛਾ ਹੈ ਭਾਬੀ, ਤੂੰ ਕਹਿੰਦੀ ਸੀ ਵੀ ਤੇਰੀ ਮਾਸੀ ਦੀ ਕੁੜੀ ਹੈ ਕੋਈ ਵੀ ਉਹਦਾ।
ਹਾਂ। ਅੱਛਾ, ਹੁਣ ਤੈਨੂੰ ਯਾਦ ਆ ਗਈ ਮਾਸੀ ਦੀ ਕੁੜੀ। ਨਾ ਜਦੋਂ ਤੈਨੂੰ ਮੈਂ ਕੰਮਾਂ ਨੂੰ ਗਈ ਸੀ ਉਦੋਂ ਤਾਂ ਤੂੰ ਮੈਨੂੰ ਪੱਟ ਦੇਣੇ ਜਵਾਬ ਦਿੰਦਾ ਸੀਗਾ, ਤੇ ਹੁਣ ਮੈਥੋਂ ਵੀ ਜਵਾਬ ਸੁਣ ਲਾ। ਵੇ ਉਹ ਤਾਂ ਵਿਆਹੀ ਗਈ।
ਵਿਆਹੀ ਗਈ?
ਹਾਂ।
ਮੈਂ ਤਾਂ ਰਾਤ ਦਿਨ ਭੱਜ ਭੱਜ ਤੁਹਾਡੇ ਕੰਮ ਕਰਦਾ ਰਿਹਾ।
ਲੈ ਜਦੋਂ ਮੈਂ ਵਿਆਹ ਦੀ ਗੱਲ ਛੇੜਨ ਲੱਗੀ ਸੀ ਉਦੋਂ ਤੂੰ ਫਿਰ ਕੰਮ ਕਰਨੇ ਛੱਡਤੇ। ਤੂੰ ਬਈ ਇੱਧਰ ਸੋਚ ਲੈ ਵੀ ਇੱਧਰ ਵਿਆਹ ਹੋ ਜੂ। ਫਿਰ ਮੈਂ ਸੋਚਿਆ ਜਦ ਇੱਧਰ ਵਿਆਹ ਕਰਾਈ ਰਹੀ ਹੈ, ਫਿਰ ਮੈਂ ਉਹਨੂੰ ਕਾਹਤੋਂ ਬਿਠਾਈ ਰੱਖਾਂ? ਉਹ ਫਿਰ ਮੈਂ ਕਿਹਾ ਚੱਲ ਕਰ ਦੋ ਬਈ ਆਪਦੀ ਕੁੜੀ ਦਾ ਵਿਆਹ, ਫਿਰ ਮੈਂ ਵੀ ਕਹਿਤਾ।
ਹੁਣ ਉਹ ਵੀ ਨਹੀਂ ਕਰਾਉਂਦੀ।
ਬਈ ਉਹ ਵਿਆਹੀ ਕੀ ਹੁਣ ਸੁਣਨਾ ਤੇਰੇ ਨਾਲ ਵਿਆਹ ਕਰਾਊਗੀ?
ਦੇਖ, ਦੀਦੀ ਨੇ ਤਾਂ ਲਾਰੇ ਚ ਲਾ ਕੇ ਰੱਖਿਆ ਤੈਨੂੰ।
ਲੈ
ਮੈਂ ਤਾਂ ਤੈਨੂੰ ਕਿਹਾ ਨਹੀਂ ਸੀਗਾ ਵੀ ਮੈਂ ਆਪਦੀ ਭੈਣ ਦਾ ਰਿਸ਼ਤਾ ਕਰਾਉਂਗੀ, ਭਾਈ ਉਹ ਤਾਂ ਪਹਿਲੇ ਹੀ ਮੰਗੀ ਹੋਈ ਸੀਗੀ।
ਭੈਣੇ, ਮੈਂ ਕਾਹਨੂੰ ਲਾਰੇ 'ਚ ਰੱਖਿਆ? ਮੈਂ ਤਾਂ ਕਰਾਉਣ ਨੂੰ ਤਿਆਰ ਬੈਠੀ ਸੀ, ਇਹ ਆਪ ਹੀ ਪਿੱਛੇ ਹਟਿਆ, ਫਿਰ ਇਹ 'ਚ ਮੈਂ ਕੀ ਕਰਦੀ? ਹੁਣ ਕੁੜੀ ਨੂੰ ਘਰੇ ਥੋੜੀ ਨਾ ਬਿਠਾਈ ਰੱਖਣਾ ਸੀ ਅਸੀਂ।
ਗੱਲ ਤਾਂ ਉਹੀ ਹੈ।
ਮੇਰੀ ਇੱਕ ਗੱਲ ਸੁਣ ਲਓ ਹੁਣ ਦੋ ਜਣੀਆਂ, ਰਿਸ਼ਤਾ ਕਰਾਓ ਚਾਹੇ ਨਾ ਕਰਾਓ, ਪਰ ਮੈਨੂੰ ਅੱਜ ਤੋਂ ਬਾਅਦ ਕਿਸੇ ਕੰਮ ਨੂੰ ਨਾ ਕਹਿ ਦਿਓ।
ਹੁਣ ਮਤਲਬ ਤੂੰ ਛੜਾ ਹੀ ਰਹੇਗਾ?
ਹਾਂ, ਮੈਨੂੰ ਲੱਗਦਾ ਛੜੇ ਨੂੰ ਹੀ ਰਹਿਣਾ ਪੈਣਾ ਇਹਨੂੰ।
ਹੋਰ
ਚਲ ਦੇਖਦੇ ਆ।
ਕਿਸਮਤ ਮਾੜੀ ਦੱਸ। ਹੋ ਗਿਆ ਨਾ ਮਾੜਾ ਇਹਦੇ ਨਾਲ।
ਚੱਲ ਮੇਰੀ ਗੱਲ ਸੁਣ ਲੈ, ਕੋਈ ਨਾ ਥੋੜੇ ਦਿਨ ਦੁੱਖ ਮਨਾਊਗਾ, ਉਹ ਤੋਂ ਬਾਅਦ ਹੁਣ ਜੇ ਮਾਮੇ ਦੀ ਕੁੜੀਆਂ ਛੇੜੀਆਂ ਨੇ, ਕੱਲ ਨੂੰ ਚਾਚੇ ਦੀਆਂ ਬਣਾ ਲਾਂਗੇ ਵੀ ਚਾਚੇ ਦੀ ਹੈਗੀ ਤੇ ਉਹਨਾਂ ਨਾਲ ਰਿਸ਼ਤਾ ਕਰਾ ਲਾਂਗੇ। ਕੰਮ ਤੈਨੂੰ ਫੇਰ ਲਾਈ ਰੱਖਣਾ ਆਪਾਂ ਨੇ।
ਸਹੀ ਗੱਲ ਹੈ। ਮੈਂ ਸਹੇਲੀ ਦਾ ਛੇੜ ਦਾਂਗੀ ਵੇਰਵਾ ਹੈ।
ਬਸ ਫਿਰ ਡੀਲ ਡਨ।
ਡਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਅੱਜ ਦੀ video ਕਿਵੇਂ ਲੱਗੀ ਜਰੂਰ ਦੱਸਿਓ। ਐਂ ਦੱਸਿਓ video ਦੇਖ ਕੇ ਤੁਹਾਨੂੰ ਹਾਸਾ ਆਇਆ ਕਿ ਨਹੀਂ ਆਇਆ।
ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਤੁਸੀਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ।
ਜੇ video ਵਧੀਆ ਲੱਗਦੀ ਹੁੰਦੀ ਹੈ, ਉਹਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਬਿਨਾਂ ਸਕਿਪ ਤੋਂ video ਦੇਖਿਆ ਕਰੋ। ਬਾਕੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਧੰਨਵਾਦ ਜੀ।